ਪਹਿਲੇ ਦਿਨ ਪਹਿਲੇ ਨੰਬਰ ਤੇ ਆਇਆ ਦੋਸਤੋ ਇਹ ਪਹਿਲੇ ਨੰਬਰ ਤੇ।
ਵੀ ਬਾਈ ਦਾ ਪਿੰਡ ਹੈਗਾ ਤੇ ਆਪਾਂ ਗੱਲਬਾਤ ਕਰਦੇ ਹਾਂ ਬਾਈ ਦੇ ਨਾਲ।
ਹਾਂ ਜੀ
ਚੀਮਾ ਬਾਈ ਦਾ ਪਿੰਡ ਹੈਗਾ ਤੇ ਕਿਹੜੀ ਬਲੱਡ ਲਾਈਨ ਦਾ ਤੇ ਆਪਾਂ ਗੱਲਬਾਤ ਕਰ ਦਿਆਂਗੇ ਬਾਈ।
ਸਾਰੀ ਗੱਲਬਾਤ ਹੁਣ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ ਬਹੁਤ ਵਧੀਆ ਜੀ।
ਕੀ ਹਾਲ ਚਾਲ ਆ ਬਾਈ? ਪਹਿਲਾਂ ਤਾਂ ਬਾਈ ਤੁਹਾਨੂੰ ਮੁਬਾਰਕਾਂ ਜਿਹੜਾ ਤੁਹਾਡਾ ਕੱਟਾ ਗਾ 0 ਤੋਂ 6 ਮਹੀਨੇ ਵਾਲੀ ਕੈਟਾਗਰੀ ਦੇ ਵਿੱਚ ਪਹਿਲੇ ਨੰਬਰ ਤੇ ਆਏਗਾ
ਪਹਿਲੇ ਨੰਬਰ ਤੇ ਆਇਆ ਹੈਗਾ।
ਹਾਂ ਜੀ ਹਾਂ ਤੇਰੇ ਸਾਹਿਬ ਨੂੰ ਮੁਬਾਰਕਾਂ ਜੀ ਇਹ ਤਾਂ ਜੀ ਬਹੁਤ ਵਧੀਆ ਹਾਂ
ਬਾਈ ਹਾਂਜੀ ਧੰਨਵਾਦ ਜੀ ਬਾਈ। ਤੇ ਬਾਈ ਖੁਸ਼ ਹੋ ਪੂਰੇ?
ਬਹੁਤ ਵਧੀਆ ਪੂਰੀ ਪੂਰੀ
ਠੀਕ ਆ ਬਾਈ। ਤੇ ਬਾਈ ਸਭ ਤੋਂ ਪਹਿਲਾਂ ਐ ਵੀ ਇਹਦੀ ਉਮਰ ਕਿੰਨੀ ਆ?
ਇਹ 2 ਮਹੀਨੇ 10 ਦਿਨਾਂ ਦਾ ਹੋਇਆ ਜੀ ਅਮਾ
2 ਮਹੀਨੇ 10 ਦਿਨਾਂ ਦਾ ਆ ਗਿਆ ਆਪਾਂ ਕਹਿੰਦੇ ਵੀ 70 ਦਿਨਾਂ ਦੀ ਉਮਰ ਹੈਗੀ।
ਹਾਂ 70 ਦਿਨ ਦਾ
ਠੀਕ ਆ ਬਾਈ। ਤੇ ਬਾਈ ਮਿਹਨਤ ਤੇ ਪੂਰੀ ਕਰੀ ਆ ਫਿਰ?
ਹਾਂ ਜੀ ਹਾਂ ਮਿਹਨਤ ਦੀ ਮੁੱਲ ਮਿਲਿਆ ਜੀ
ਹਾਂ ਬਾਈ ਮਿਹਨਤ ਦਾ ਮੁੱਲ ਮਿਲਿਆ।
ਤੇ ਬਾਈ ਇਹਦੀ ਬਲੱਡ ਲਾਈਨ ਕੀ ਹੈਗੀ?
ਇਹ ਖਰੀ ਦਾ ਆ ਗਿਆ ਜੀ ਆਪਣਾ ਬੱਚਾ ਜਿਹੜਾ ਸੋਮੂ।
ਠੀਕ ਹੈ।
ਗਾਹਾਂ ਸੋਮੂ ਦਾ ਬੱਚਾ ਹੈਗਾ ਜੀ ਇਹ।
ਠੀਕ ਹੈ।
ਠੀਕ ਆ ਬਾਈ।
ਤੇ ਇਹਦੀ ਮਾਂ ਦਾ ਕੀ ਰਿਕਾਰਡ ਰਿਹਾ ਦੁੱਧ ਦਾ?
ਦੁੱਧ ਦਾ ਇਹ 20 ਲੀਟਰ ਤੋਂ ਉੱਪਰ ਹੀ ਹੈ ਜੀ ਇਹ।
ਠੀਕ ਆ।
ਠੀਕ ਆ ਬਾਈ।
ਤੇ ਹੁਣ ਬਾਈ
ਕਿ ਬਾਈ ਇਹਦੀ ਮਾਂ ਕਿੰਨਵੇਂ ਸੂਏ ਦੀ ਹੈ ਬਾਈ ਇਹ?
ਦੂਜੇ ਸੂਏ ਦਾ ਜੀ।
ਦੂਜੇ ਸੂਏ ਦੀ ਆ 20 ਲੀਟਰ ਤੋਂ ਦੁੱਧ ਉੱਤੇ ਆ ਬਾਈ।
ਹਾਂ ਜੀ ਉੱਪਰ ਹੈ ਜੀ ਹਾਂ।
ਠੀਕ ਹੈ।
ਠੀਕ ਆ ਬਾਈ ਤੇ ਬਾਈ ਇਹਨੂੰ ਫਿਰ ਕਿੰਨਾ ਕੁ ਚੰਗਾ ਹੈਗਾ?
ਇਹ ਸਾਰੀ ਨੂੰ ਸਾਰਾ ਨਹੀਂ ਪੀਤਾ ਜਾਂਦਾ ਜੀ ਇਹਦੋਂ।
ਠੀਕ ਹੈ।
ਅੱਛਾ ਬਾਈ ਸਾਰਾ ਨਹੀਂ ਪੀਤਾ ਜਾਂਦਾ
ਹਾਂ ਦੁੱਧ ਵੱਧ ਕਰਕੇ ਲਾ ਲਓ ਜੀ ਮਤਲਬ 5 6 5 7 ਲੀਟਰ ਬਚ ਜਾਂਦਾ ਜੀ ਕਦੇ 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 ਵਧੀਆ ਪੀ ਜਾਂਦਾ ਯਾਨੀ ਕਿ 4 ਕਿਲੋ ਪੀਂਦਾ ਹੀ ਇੰਨਾ ਹਾਂ ਜੀ।
ਅੱਛਾ ਬਾਈ। ਵੀ 10 12 ਲੀਟਰ ਦੁੱਧ ਪੀਂਦਾ ਰਿਹਾ ਆਪਾਂ ਕਹਿ ਲਈਏ।
ਹੋਰ ਬਾਈ ਇਹਦੀ ਕੀ ਖੁਰਾਕ ਰਹਿੰਦੀ ਹੈਗੀ?
ਠੀਕ ਆ ਬਾਈ
ਬਾਈ ਜੀ ਜ਼ਿਆਦਾ ਦੁੱਧ ਹੀ ਪਿਲਾਇਆ ਜੀ ਹਜੇ।
ਅੱਛਾ ਬਾਈ ਤੇ ਬਾਈ ਫੀਡ ਫੂਡ ਕਿਵੇਂ
ਠੀਕ ਆ ਕੋਈ ਹੋਰ ਕਾਫ ਕਰੋ।
ਨਹੀਂ ਹਜੇ ਨਹੀਂ ਖਾਣ ਲੱਗਿਆ ਇਹ ਕੁਛ ਕੁਛ ਨਹੀਂ ਖਾਣ ਲੱਗਿਆ ਹਜੇ
ਹੁੰਦੀ ਆ ਬਾਈ? ਫੀਡ ਖਾਣ ਨਹੀਂ ਲੱਗਿਆ ਲੈ ਬਾਈ ਤਿੰਨ ਮਹੀਨੇ ਦਾ ਹੋ ਲਾ ਲਓ ਵੀ ਅਹ, ਢਾਈ ਮਹੀਨੇ ਦਾ ਹੋਣ ਵਾਲਾ ਹੈਗਾ।
ਠੀਕ ਹੈ।
ਹਾਂ ਜੀ ਹਜੇ ਨਹੀਂ ਖਾਂਦਾ ਨਹੀਂ ਉਹ ਦੁੱਧ ਨਾਲ ਡੱਕ ਲੈਂਦਾ ਜੀ ਫਿਰ ਲੋੜ ਹੀ ਨਹੀਂ ਇਹਨੂੰ
ਅੱਛਾ ਬਾਈ ਦੁੱਧ ਦੁੱਧ ਨਾਲ ਡੱਕ ਲੈਂਦਾ। ਠੀਕ ਆ ਬਾਈ ਤੇ ਇਹ ਆ ਬਾਈ ਆ ਬਾਈ ਨਾਲ।
ਇਹ ਆਪਣੇ ਨਾਲ ਪ੍ਰਾਹੁਣਾ ਸਾਹਿਬ ਨੇ।
ਅੱਛਾ ਜੀ ਠੀਕ ਆ ਬਾਈ।
ਹੂੰ ਠੀਕ ਹੈ ਜੀ।
ਠੀਕ ਹੈ ਤੇ ਬਾਈ ਮੁਬਾਰਕਾਂ ਬਾਈ ਤੁਹਾਨੂੰ ਵੀ ਪਹਿਲਾਂ।